ਤੇ ਇੱਕ ਸਵਾਲ ਮਿੰਟੂ ਜੀ ਛੋਟਾ ਜਿਹਾ ਆਪਾਂ ਗ੍ਰੈਪੀ ਜੀ ਹੋਰਾਂ ਦਾ ਲੈ ਲਈਏ, ਉਸ ਤੋਂ ਬਾਅਦ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ। ਇਹ ਕਹਿ ਰਹੇ ਕਿ ਇਸ ਆਦੇਸ਼ ਦੇ ਨਾਲ ਅਕਾਲੀ ਦਲ ਨੂੰ ਫਾਇਦਾ ਹੋਏਗਾ? Question mark.
ਨਹੀਂ, ਦੇਖੋ, ਕੁਐਸਚਨ ਮਾਰਕ ਤੇ ਹੈ ਕਿ ਉਹਨਾਂ ਨੂੰ ਇਹ ਫਾਇਦਾ ਹੋ ਗਿਆ ਕਿ ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਫੈਸਲਾ ਲਊਗੀ ਤੇਜਾ ਸਿੰਘ ਸਮੁੰਦਰੀ ਹਾਲ ਦੇਣਾ ਹੈ ਕਿ ਨਹੀਂ ਦੇਣਾ।
ਹੂੰ। ਜੀ।
ਠੀਕ ਹੈ ਜੀ। ਸੈਕੰਡ ਕਿ ਅਕਾਲ ਤਖਤ ਸਾਹਿਬ ਨੇ ਜਦੋਂ ਇਹ ਕਹਿ ਦਿੱਤਾ ਸਿੰਘ ਸਾਹਿਬਾਨ ਨੇ ਕਿ ਬਈ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਵਾਲਾ ਸ਼ਬਦ ਇਸਤੇਮਾਲ ਨਹੀਂ ਕਰਨਾ, ਤਾਂ ਮਤਲਬ ਕਿ ਸਾਰੇ ਨਾ ਵੀ ਕਰੋ ਤੇ ਸਾਰੇ ਕਰੀ ਵੀ ਜਾਓ।
ਹੂੰ। ਜੀ।
ਹੁਣ ਸਿਮਰਨਜੀਤ ਸਿੰਘ ਮਾਨ ਹੋਰੀ ਕਹਿੰਦੇ ਕਿ ਅਕਾਲੀ ਦਲ ਅਸਲੀ ਤਾਂ ਮੇਰਾ ਹੈ।
ਹੂੰ।
ਠੀਕ ਹੈ ਜੀ।
ਜੀ।
ਉਧਰੋਂ ਉਹ ਕਹੀ ਜਾਣਗੇ ਸਾਡਾ, ਉਹ ਕਹਿਣਗੇ ਸਾਡਾ। ਹੁਣ ਉਹਨਾਂ ਨੇ ਸਾਰਿਆਂ ਨੂੰ ਕਹਤਾ ਕਿ ਤੁਸੀਂ ਆਪ ਦਾ ਆਪ ਹੀ ਨਿਬੇੜੋ ਬਾਈ, ਸਰਪ੍ਰਸਤੀ ਕਿਸੇ ਦੀ ਨਹੀਂ, ਇੱਕੋ ਜਿਹੇ ਹੋ ਗਏ। ਤੇ ਉਹਦਾ ਫਾਇਦਾ ਕੀ ਹੈ ਕਿ ਹੁਣ ਕਾਗਜ਼ਾਂ ਤੇ ਦੇਖੋਗੇ ਜਿਹੜੀ ਧਿਰ ਅੱਗੇ ਆ ਤਾਂ ਉਹ ਫਾਇਦੇ 'ਚ ਰਹਿ ਜਾਊਗੀ। ਹੁਣ ਕਿਹੜੀ ਉਹ ਤੁਹਾਡੇ ਤੇ ਛੱਡ ਦੇਣਾ, ਉਹ ਸਵਾਲੀਆ ਨਿਸ਼ਾਨ ਮੈਂ ਲਾ ਦੇਣਾ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਖੈਰ ਚਲੋ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਬਾਕੀ ਇਹ ਮੇਰੀ ਸਮਝ ਮੁਤਾਬਕ ਹੈ, ਤੁਹਾਡੀ ਸਮਝ ਇਸ ਤੋਂ ਵੀ ਅੱਗੇ ਹੋ ਸਕਦੀ ਹੈ।
ਹਰ ਇੱਕ ਬੰਦਾ ਆਪਣੇ ਤਰੀਕੇ ਨਾਲ ਸੋਚ ਸਕਦਾ ਜੀ, ਦੇਖ ਸਕਦਾ ਇਹਦੀ ਆਜ਼ਾਦੀ।
ਠੀਕ ਹੈ ਜੀ, ਕਿਉਂਕਿ ਭਰਤੀ ਕਮੇਟੀ ਮਤਲਬ, ਅੱਛਾ, ਇਹਦੇ ਵਿੱਚ ਇੱਕ ਚੀਜ਼ ਹੋ ਰਿਹਾ, ਮੇਰੇ ਸੀਨੀਅਰ ਸੰਧੂ ਸਾਹਿਬ ਨੇ ਗੱਲ ਵੀ ਕੀਤੀ, ਠੀਕ ਹੈ ਜੀ, ਕਿਉਂਕਿ ਜਿਹੜੇ ਉਸਤਾਦ ਹੁੰਦੇ ਆ ਨਾ, ਉਹਨਾਂ ਦੀ ਗੱਲ ਨੂੰ ਉਹਨਾਂ ਦੇ ਰੂਪ 'ਚ ਹੀ ਪੇਸ਼ ਕੀਤਾ ਜਾਵੇ।
ਜੀ ਜੀ।
ਚਲੋ ਉਸਤਾਦ ਇਸ ਕਰਕੇ ਹੁੰਦਾ ਕਿ ਉਹਨਾਂ ਬੰਦਿਆਂ ਨੇ ਬਹੁਤ ਸ਼ਿੱਦਤ ਨਾਲ ਸਿਖਾਇਆ। ਅੱਜ ਕੱਲ੍ਹ ਨਾ ਕੋਈ ਸਿਖਾਉਂਦਾ ਤੇ ਨਾ ਸਿੱਖੇ ਦੀ ਕਦਰ ਪਾਉਂਦਾ, ਦੋਏ ਗੱਲਾਂ ਨੇ।
ਹੂੰ।
ਉਹਨਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਯਾਰ ਮੇਰੀ ਨਜ਼ਰ ਦੇ ਵਿੱਚ ਵੀ ਇਹ ਵੀ ਆ ਕਿ ਯਾਰ ਮਤਲਬ ਸ਼ਾਇਦ ਭਰਤੀ ਕਮੇਟੀ ਨੇ ਇਹ ਪੱਤਰ ਲਿਖ ਕੇ ਆਪਣੇ ਆਪ ਨੂੰ ਜੋਖਮ 'ਚ ਪਾ ਲਿਆ, ਕਿਉਂਕਿ ਉਹਨਾਂ ਨੇ ਅਗਾਂਹ ਫਿਰ ਪੱਤਰ ਫਾਰਵਰਡ ਕਰ ਦਿੱਤਾ, ਫਾਰਵਰਡ ਕਰਨ ਤੋਂ ਬਾਅਦ ਆਹ ਸਾਰੀਆਂ ਚੀਜ਼ਾਂ ਆ ਗਈਆਂ, ਫਿਰ ਉਹਨਾਂ ਕੋਲ ਵਾਪਸ ਪੱਤਰ ਆ ਗਿਆ।
ਹੂੰ। ਜੀ ਜੀ ਜੀ।
ਮਤਲਬ ਕਿ ਆਪਣੇ ਪੱਧਰ ਤੇ ਜੇ ਉਹ ਕਰਦੇ ਆ।
ਗੱਲ ਵੀ ਲੰਬੀ ਵੀ ਪੈ ਗਈ, ਗੱਲ ਲਮਕ ਵੀ ਗਈ।
ਹਾਂਜੀ ਹਾਂਜੀ ਹਾਂਜੀ, ਵੀ ਉਹਨਾਂ ਦੇ ਮੁਤਾਬਕ ਇਹ ਸੀਗਾ ਕਿ ਭਰਤੀ ਕਮੇਟੀ ਨੇ ਜਿਹੜਾ ਇਹ ਕਦਮ ਚੁੱਕਿਆ, ਉਹਨਾਂ ਨੂੰ ਥੋੜ੍ਹਾ ਹੋਰ ਸੋਚ ਵਿਚਾਰ ਕੇ ਚੁੱਕਣ ਦੀ ਜ਼ਰੂਰਤ ਸੀ।
ਹੂੰ। ਜੀ ਮਿੰਟੂ ਜੀ, ਜੀ ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ, ਤੇ ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚੱਲੋ, ਗੱਲਾਂ ਬਾਤਾਂ ਕਾਫੀ ਨੇ ਅਜੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।